ਪੰਨੂ ਕੁੱਤਾ ਮੁਰਦਾਬਾਦ! ਜੈ ਭੀਮ! ਜੈ ਭੀਮ!
ਪੰਨੂ ਕੁੱਤਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪੰਜਾਬ ਦਾ ਭਾਈਚਾਰਾ ਖਰਾਬ ਕਰਨ ਵਾਲੇ ਅਨਸਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਆਪਾਂ ਨੂੰ ਚਾਰ ਵਰਨਾਂ ਦੇ ਵਿੱਚ ਜਿਹੜਾ ਵੰਡਿਆ ਗਿਆ ਸੀ। ਬਾਹਮਣ ਪਹਿਲੇ ਤੇ ਆ ਗਿਆ, ਦੂਜੇ ਤੇ ਖੱਤਰੀ ਆ ਗਿਆ, ਤੀਜੇ ਤੇ ਵੈਸ਼ ਤੇ ਚੌਥੇ ਤੇ ਸ਼ੂਦਰ। ਸ਼ੂਦਰ ਕੌਣ ਸੀ? ਅਨਟੱਚੇਬਲ ਜਿਨ੍ਹਾਂ ਨੂੰ ਕਹਿੰਦੇ ਸੀ। ਆਪਾਂ ਨੂੰ ਇਹੋ ਜਿਹਾ ਜਿਹੜਾ ਇਹਨਾਂ ਲੋਕਾਂ ਨੇ ਦੱਬਿਆ ਗਿਆ ਸੀਗਾ, ਨਾ ਆਪਾਂ ਪੜ੍ਹ ਸਕਦੇ ਸੀ, ਨਾ ਆਪਾਂ ਲਿਖ ਸਕਦੇ ਸੀ, ਨਾ ਆਪਾਂ ਕਿਸੇ ਗੁਰੂ ਪੀਰ ਨੂੰ ਮੰਨ ਸਕਦੇ ਸੀ। ਇਹ ਕਿਉਂਕਿ ਅੱਜ ਜੋ ਵੀ ਸਾਨੂੰ ਬਾਬਾ ਸਾਹਿਬ ਨੇ ਜਿਹੜੇ ਸੰਵਿਧਾਨ ਦੇ ਪ੍ਰਤੀ ਸੰਵਿਧਾਨ ਲਿਖਿਆ ਵਾ, ਅੱਜ ਹੁਣ ਜਿਹੜੇ ਵੀਰ ਕਹਿੰਦੇ ਅਸੀਂ ਸੰਵਿਧਾਨ ਨੂੰ ਮੰਨਦੇ ਨਹੀਂ, ਤੇ ਜਦੋਂ ਤੁਸੀਂ ਸੰਵਿਧਾਨ ਨੂੰ ਨਹੀਂ ਮੰਨਦੇ, ਫਿਰ ਤੁਸੀਂ ਕਿੱਦਾਂ ਕਹਿੰਦੇ ਆ ਵੀ ਸਾਡੇ ਤੇ ਕਾਰਵਾਈ ਜਿਹੜੀ ਹੁੰਦੀ ਆ, ਸਾਨੂੰ ਪ੍ਰਸ਼ਾਸਨ ਨੂੰ ਮੰਗ ਆ। ਪ੍ਰਸ਼ਾਸਨ ਕਿਹਦਾ ਵਾ? ਇਹ ਬਾਬਾ ਸਾਹਿਬ ਦਾ। ਜੇ ਪ੍ਰਸ਼ਾਸਨ ਨੂੰ ਤੁਸੀਂ ਮੰਗ ਕਰਦੇ ਆ ਤੇ ਉਹ ਸੰਵਿਧਾਨ ਕਿਹਦਾ ਲਿਖਿਆ ਹੋਇਆ? ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਲਿਖਿਆ ਹੋਇਆ। ਔਰ ਦੇਖੋ ਤੁਸੀਂ ਇਹਨਾਂ ਨੇ, ਕਿਉਂਕਿ ਅਸੀਂ ਬਾਬਾ ਸਾਹਿਬ ਦੇ ਬਦੌਲਤ ਕਦੇ ਵੀ ਜਿਹੜਾ ਗਲਤ ਸ਼ਬਦਾਵਲੀ ਨਹੀਂ ਸੁਣ ਸਕਦੇ। ਅਸੀਂ ਬਾਬਾ ਸਾਹਿਬ ਜੀ ਦੀਆਂ ਜਿਹੜੀਆਂ ਉਹ ਚੱਲੀਆਂ ਹੋਈਆਂ ਗੱਲਾਂ ਤੇ ਚੱਲ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹੀ ਅਪੀਲ ਕਰਦੇ ਆ, ਕਿਉਂਕਿ ਸਾਡੀ ਕੌਮ ਹੁਣ ਜਿਹੜੀ ਅੱਗੇ ਨੂੰ ਜਾਗ ਚੁੱਕੀ ਆ। ਸਾਡੇ ਨੌਜਵਾਨ ਵੀਰ ਖਾਸ ਕਰਕੇ ਜਾਗੇ ਆ। ਅੱਜ ਵਰਿਆਣੇ ਪਿੰਡ ਦੇ ਵਿੱਚ ਇਕੱਤਰ ਹੋਏ ਆ। ਕੱਲ੍ਹ ਨੂੰ ਸਾਨੂੰ ਇਹ ਨਾ ਮਜਬੂਰ ਹੋ ਜਾਵੇ ਕਿ ਸਾਨੂੰ ਪੂਰੇ ਪੰਜਾਬ ਲੈਵਲ ਤੇ ਜਿਹੜੇ ਉਹ ਪਿੰਡਾਂ ਪਿੰਡਾਂ ਵਿੱਚੋਂ ਇਕੱਠੇ ਹੋ ਕੇ ਇਕੱਠੇ ਹੋਣੇ ਪਵੇ, ਕਿਉਂਕਿ ਇਹ ਸਾਡੀ ਪ੍ਰਸ਼ਾਸਨ ਨੂੰ ਫੇਰ ਮੰਗ ਆ ਵੀ ਸਾਨੂੰ ਜਿਹੜੇ ਹੱਕ ਸਾਡੇ ਉਹ ਦੇਣੇ ਚਾਹੀਦੇ ਆ। ਚਲੋ ਹੱਕਾਂ ਲਈ ਤਾਂ ਅਸੀਂ ਸ਼ੁਰੂ ਤੋਂ ਲੜਦੇ ਆਏ ਆ, ਪਰ ਸਾਨੂੰ ਬੇਇਨਸਾਫੀ, ਅਨਪੜ੍ਹਤਾ, ਅੰਧ ਵਿਸ਼ਵਾਸ, ਇਹ ਚੀਜ਼ਾਂ ਦੇ ਵਿੱਚ ਪਾ ਕੇ ਜਿਹੜਾ ਹਮੇਸ਼ਾ ਹੀ ਸਾਨੂੰ ਰੱਖਿਆ ਗਿਆ ਵਾ। ਕਿਉਂਕਿ ਦੇਖੋ ਸਾਡੀ ਜਿਹੜੀ ਦਲਿਤ ਸਮਾਜ ਦੀ ਜਿਹੜੀ ਸੋਚ ਆ, ਸਾਡੇ ਐਸਸੀ ਭਾਈਚਾਰਿਆਂ ਦੀ, ਤੁਹਾਡੀ ਸੋਚ ਜਿਹੜੀ ਇਹਨਾਂ ਨੇ ਘੜੰਮ ਚੌਧਰੀਆਂ ਨੇ 10ਵੀਂ ਤੋਂ 10ਵੀਂ ਤੇ ਟਿਕਾਤੀ ਆ ਜਾਂ ਪਲੱਸ 2 ਤੇ ਟਿਕਾਤੀ ਆ, ਤੁਹਾਡੀ ਸੋਚ ਇਹੀ ਬਣ ਗਈ ਆ, ਅਸੀਂ ਆਰਮੀ 'ਚ ਹੋ ਗਏ ਆ ਜਾਂ ਅਸੀਂ ਪੁਲਿਸ 'ਚ ਹੋ ਗਏ ਆ, ਬਸ ਇਸ ਤੋਂ ਵੱਡੀ ਤੁਹਾਡੀ ਕੋਈ ਸੋਚ ਹੀ ਹੈ ਨਹੀਂ। ਕਿਉਂਕਿ ਬਾਬਾ ਸਾਹਿਬ ਦਾ ਜਿਹੜਾ ਉਹ ਹੱਥ ਤੁਸੀਂ ਦੇਖਦੇ ਆ, ਉਹ ਬਾਬਾ ਸਾਹਿਬ ਨੇ ਹੱਥ ਉਧਰ ਨੂੰ ਕੀਤਾ। ਉਹ ਜੇ ਤੁਸੀਂ ਫੜਨਾ, ਉਹ ਸੰਸਦ ਨੂੰ ਫੜੋ, ਪੜ੍ਹੋ ਲਿਖੋ, ਸੰਘਰਸ਼ ਕਰੋ, ਇਹ ਬਾਬਾ ਸਾਹਿਬ ਦਾ ਕਹਿਣਾ ਵਾ। ਆਹ ਜਿਹੜਾ ਬਾਬਾ ਸਾਹਿਬ ਜੀ ਦਾ ਹੱਥ ਆ, ਇਹ ਸੰਸਦ ਵੱਲ ਨੂੰ ਜਾਂਦਾ ਵਾ। ਜੇ ਤੁਸੀਂ ਆਪਣੇ ਰਾਜ ਭਾਗ ਲੈਣੇ, ਤੁਹਾਨੂੰ ਸੰਸਦ ਦੇ ਵਿੱਚ ਲੜਨਾ ਚਾਹੀਦਾ ਵਾ। ਹੁਣ ਸਾਡੇ ਚਰਨਜੀਤ ਸਿੰਘ ਜੀ ਚੰਨੀ ਸਾਹਿਬ ਹੋਏ ਆ ਮੁੱਖ ਮੰਤਰੀ, ਸਾਨੂੰ ਉਹਨਾਂ ਦਾ ਵੀ ਸਾਥ ਦੇਣਾ ਚਾਹੀਦਾ ਵਾ, ਕਿਉਂਕਿ ਸਾਨੂੰ ਆਪਣੇ ਸਮਾਜ ਦੇ ਨਾਲ ਇਕੱਤਰ ਹੋ ਕੇ ਚੱਲਣ ਦੀ ਬਹੁਤ ਲੋੜ ਆ। ਕਿਉਂਕਿ ਆਉਣ ਵਾਲਾ ਸਮਾਂ, ਜੇ ਤੁਸੀਂ ਇਕੱਠੇ ਹੋ ਕੇ ਨਹੀਂ ਚੱਲ ਰਹੇ ਤੇ ਆਉਣ ਵਾਲਾ ਸਮਾਂ ਤੁਹਾਡੇ ਲਈ ਬਹੁਤ ਭਿਆਨਕ ਹੋਊਗਾ। ਜੇ ਤੁਸੀਂ ਇਕੱਠੇ ਹੋ ਕੇ ਚੱਲੋਗੇ ਤੇ ਤੁਹਾਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਊਗੀ, ਨਹੀਂ ਤਾਂ ਆਉਣ ਵਾਲਾ ਸਮਾਂ ਤੁਹਾਡੇ ਲਈ ਬਹੁਤ ਭਿਆਨਕ ਆ। ਸੋ ਇੰਨੀਆਂ ਕੁ ਬੇਨਤੀਆਂ ਮੈਂ ਕਰਦਾ, ਫਤਿਹ ਬੁਲਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।